Gurbani Katha Chamatkar channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਪਿਆਰਿਓ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਜਾ ਰਹੇ ਆ, ਸੋ ਸਾਧ ਸੰਗਤ ਇਹ ਬੇਨਤੀਆਂ ਜ਼ਰੂਰ ਸਮਝਿਓ। ਜਸਟਿਨ ਟਰੂਡੋ ਦੇ ਘਰ ਚਮਤਕਾਰ ਹੋਇਆ ਹੈ। ਦਸ਼ਮੇਸ਼ ਪਿਤਾ ਨੇ ਟਰੂਡੋ ਨੂੰ ਆਣ ਕੇ ਦਰਸ਼ਨ ਦਿੱਤੇ ਨੇ। ਇਸ ਚੀਜ਼ ਦੀ ਸੱਚਾਈ ਕੀ ਹੈ ਤੇ ਸਾਧ ਸੰਗਤ ਕਰੋੜਾਂ ਦੇ ਖਜ਼ਾਨੇ ਦਾ ਸੱਚ ਕੀ ਹੈ? ਰਾਤ ਜਹਾਜ਼ ਤੇ ਪਹੁੰਚੇ ਨੇ ਹਜੂਰ ਸਾਹਿਬ, ਇਹਦੀ ਸੱਚਾਈ ਕੀ ਹੈ? ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਜਿਸ ਵੀਡੀਓ ਦੇ ਵਿੱਚ ਜਿਹੜਾ ਇੱਕ ਗੱਲ ਬੜੀ ਤੇਜ਼ੀ ਦੇ ਨਾਲ ਜਿਹੜੀ ਹੈ ਉਹ ਕਹੀ ਜਾ ਰਹੀ ਸੀ, ਕਿਹਾ ਜਾ ਰਿਹਾ ਹੈ ਕਿ ਜੋ ਜਸਟਿਨ ਟਰੂਡੋ ਹੈ ਉਹਦੇ ਘਰ ਚਮਤਕਾਰ ਹੋਇਆ, ਕਿ ਉਹਨੂੰ ਦਸ਼ਮੇਸ਼ ਪਿਤਾ ਜੀ ਨੇ ਜਿਹੜੇ ਦਰਸ਼ਨ ਦਿੱਤੇ ਨੇ, ਦਿਦਾਰੇ ਦਿੱਤੇ ਨੇ। ਸੋ ਸਾਧ ਸੰਗਤ, ਇਹਦੀ ਜਿਹੜੀ ਸੱਚਾਈ ਹੈ, ਮੈਂ ਬੇਨਤੀ ਕਰਾਂ ਵੀ ਅਸੀਂ ਜਸਟਿਨ ਟਰੂਡੋ ਦੇ ਦਰਸ਼ਨ ਦਿਦਾਰਿਆਂ ਦਾ ਜਿਹੜਾ ਸਾਨੂੰ ਬਹੁਤ ਜ਼ਿਆਦੇ ਇੱਦਾਂ ਦਾ ਲੱਗ ਰਿਹਾ ਹੈ ਵੀ ਵਾਕਈ ਜਿਹੜੀ ਉਹ ਚੀਜ਼ ਹੈ ਵੀ ਸ਼ਾਇਦ ਉਹ ਸੱਚੀ ਹੈ। ਦੇਖੋ, ਸੱਚੀ ਹੈ ਜਾਂ ਝੂਠੀ ਹੈ ਇਹ ਰੱਬ ਜਾਣਦਾ ਹੈ, ਪਰ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਸਾਧ ਸੰਗਤ, ਅਸੀਂ ਜਸਟਿਨ ਟਰੂਡੋ ਦੇ ਮਗਰ ਕਿਉਂ ਪਏ ਆ? ਅਸੀਂ ਖੁਦ ਜੇ ਦਿਦਾਰੇ ਕਰਨੇ ਨੇ, ਸਾਨੂੰ ਚਾਅ ਚੜ੍ਹ ਗਿਆ ਵੀ ਉਹਨੂੰ ਦਿਦਾਰੇ ਹੋਏ ਨੇ, ਤੇ ਕਈ ਲੋਕ ਤੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਨੇ ਵੀਜ਼ਾ ਲਵਾਈਏ, ਉਹਨੂੰ ਮਿਲੀਏ ਜਾ ਕੇ, ਉਹ ਤੋਂ ਸਪੈਸ਼ਲ ਅਪੁਆਇੰਟਮੈਂਟ ਲਈਏ, ਟਾਈਮ ਲਈਏ, ਉਹ ਤੋਂ ਪੁੱਛੀਏ ਵੀ ਕਿੱਦਾਂ ਦਾ ਗੁਰੂ ਸਾਹਿਬ ਦਾ ਚਿਹਰਾ ਮੁਹਾਂਦਰਾ ਸੀ। ਚਲੋ ਰੱਬ ਜਾਣੇ ਵੀ ਸੱਚ ਹੈ ਕਿ ਝੂਠ ਹੈ, ਪਰ ਇਹ ਗੱਲ ਯਾਦ ਰੱਖਿਓ ਵੀ ਅਸੀਂ ਖੁਦ ਕਿਉਂ ਨਹੀਂ ਦਰਸ਼ਨ ਦਿਦਾਰੇ ਕਰਨਾ ਚਾਹੁੰਦੇ, ਅਸੀਂ ਕਮਾਈ ਕਿਉਂ ਨਹੀਂ ਕਰ ਸਕਦੇ? ਕਹਿੰਦੇ ਟਰੂਡੋ ਨੂੰ ਦਿਦਾਰੇ ਦੇਤੇ ਜੀ, ਉਹਨਾਂ ਨੂੰ ਦੱਸਿਆ ਗੁਰੂ ਪਾਤਸ਼ਾਹ ਨੇ ਵੀ ਇੱਥੇ ਕਰੋੜਾਂ ਦਾ ਖਜ਼ਾਨਾ ਛੁਪਿਆ ਹੋਇਆ। ਉਹ ਤਾਂ ਸਾਨੂੰ ਵੀ ਪਤਾ ਹੈ, ਆਪਾਂ ਨੂੰ ਪਤਾ ਹੈ ਵੀ ਕਰੋੜਾਂ ਦਾ ਖਜ਼ਾਨਾ ਕਿੱਥੇ ਹੈ। ਗੁਰਦੁਆਰਾ ਮਾਲ ਟੇਕੜੀ ਸਾਹਿਬ ਤੇ ਜਿੱਥੇ ਲੱਕੜ ਸ਼ਾਹ ਫਕੀਰ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਖਜ਼ਾਨੇ ਦੀ ਰੱਖਿਆ ਕਰਦਾ ਸੀ, ਦਸਵੇਂ ਜਾਮੇ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੋਂ ਖਜ਼ਾਨਾ ਕੱਢਿਆ ਤੇ ਸਿੱਖਾਂ ਨੂੰ ਤਨਖਾਹਾਂ ਵੰਡੀਆਂ ਸੀ ਢਾਲ ਦੇ ਨਾਲ ਭਰ ਭਰ ਕੇ। ਉਹ ਢਾਲ ਵੀ ਜਿਹੜੀ ਹੈ ਹਜ਼ੂਰ ਸਾਹਿਬ ਗੁਰਦੁਆਰਾ ਸੰਗਤਸਰ ਸਾਹਿਬ ਜਿਹੜੀ ਮੌਜੂਦ ਪਈ ਹੋਈ ਹੈ, ਅੱਜ ਵੀ ਖਜ਼ਾਨਾ ਉੱਥੇ ਮੌਜੂਦ ਹੈ। ਤੇ ਜੇਕਰ ਜਸਟਿਨ ਟਰੂਡੋ ਵੈਸੇ ਹਜ਼ੂਰ ਸਾਹਿਬ ਦੀਦਾਰ ਕਰਨ ਆ ਗਿਆ, ਕਹਿੰਦੇ ਜੀ ਹਾਂ ਇਹਨੇ ਇਹਨੂੰ ਵਾਕਈ ਦੀਦਾਰੇ ਹੋਏ ਨੇ ਜੀ, ਇਹ ਤਾਂ ਆਇਆ ਜੀ, ਇਹਨੂੰ ਖਜ਼ਾਨੇ ਬਾਰੇ ਦੱਸਿਆ ਜੀ, ਇੰਜ ਹੋ ਗਿਆ, ਆਹ ਹੋ ਗਿਆ, ਆਹ ਚੀਜ਼ ਹੋ ਗਈ। ਸਾਡੇ ਲੋਕਾਂ ਨੇ ਇਹ ਗੱਲ ਜਿਹੜੀ ਆ ਪ੍ਰਚਲਿਤ ਕਰ ਦਿੱਤੀ। ਸਾਧ ਸੰਗਤ, ਮੈਂ ਬੇਨਤੀਆਂ ਕਰਾਂ ਵੀ ਕਰੋੜਾਂ ਦਾ ਖਜ਼ਾਨਾ ਸਾਡੇ ਕੋਲੇ ਮੌਜੂਦ ਹੈ, ਕਰੋੜਾਂ ਤੋਂ ਵੀ ਵੱਧ ਕੇ ਖਜ਼ਾਨਾ ਉਹ ਹੈ ਗੁਰਬਾਣੀ। ਜੇ ਗੁਰਬਾਣੀ ਦਾ ਪਾਠ ਕਰਾਂਗੇ, ਨਿਤਨੇਮ ਕਰਾਂਗੇ ਤੇ ਪਿਆਰਿਓ ਗੁਰੂ ਪਾਤਸ਼ਾਹ ਦੇ ਦੀਦਾਰੇ ਵੀ ਹੋਣਗੇ ਤੇ ਉਹਨਾਂ ਦੇ ਨਾਲ ਬਚਨ ਵੀ ਹੋਣਗੇ। ਇਹ ਗੱਲ ਯਾਦ ਰੱਖਿਓ। ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੂੰ ਦੀਦਾਰੇ ਹੋਏ, ਰਾੜਾ ਸਾਹਿਬ ਵਾਲਿਆਂ ਨੂੰ ਦੀਦਾਰੇ ਹੋਏ ਤੇ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਦੀਦਾਰੇ ਹੋਏ। ਹੋਰ ਕਿੰਨੇ ਸਾਧੂ ਸੰਤ ਮਹਾਂਪੁਰਸ਼ ਹੋਏ ਜਿਨ੍ਹਾਂ ਨੂੰ ਦੀਦਾਰੇ ਹੋਏ। ਸਾਧ ਸੰਗਤ, ਅਸੀਂ ਤਾਂ ਕੁਝ ਵੀ ਨਹੀਂ ਆ। ਤੇ ਪਿਆਰਿਓ, ਜੇ ਅਸੀਂ ਸ਼ਬਦ ਦੀ ਕਮਾਈ ਕਰੀਏ, ਦੀਦਾਰੇ ਸਾਨੂੰ ਵੀ ਹੋਣਗੇ। ਇਸ ਗੱਲ ਦਾ ਵਿਸ਼ਵਾਸ ਰੱਖੋ ਆਪਣੇ ਗੁਰੂ ਤੇ। ਕਰੋੜਾਂ ਤੋਂ ਵੀ ਵੱਧ ਕੇ ਖਜ਼ਾਨਾ ਸਾਡੇ ਕੋਲ ਹੈ, ਜਿਹੜਾ ਗੁਰੂ ਦੇ ਦੀਦਾਰੇ ਕਰਾਉਣ ਦੀ ਸਮਰੱਥਾ ਰੱਖਦਾ ਹੈ। ਪੈਸੇ ਦੇ ਕੇ, ਧਨ ਦੌਲਤ ਦੇ ਕੇ ਅਸੀਂ ਗੁਰੂ ਦੇ ਦੀਦਾਰੇ ਨਹੀਂ ਕਰ ਸਕਦੇ, ਪਰ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਕੇ, ਪਾਤਸ਼ਾਹ ਦੀ ਬਾਣੀ ਪੜ੍ਹ ਕੇ ਅਸੀਂ ਉਸ ਗੁਰੂ ਦੇ ਜਿਹੜੇ ਨੇ ਦੀਦਾਰੇ ਜ਼ਰੂਰ ਕਰ ਸਕਦੇ ਹਾਂ। ਪਿਆਰਿਓ, ਇਹ ਸਮਰੱਥਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਹੈ। ਅਸੀਂ ਇਸ ਗੱਲ ਨੂੰ ਕਿਉਂ ਨਹੀਂ ਸਮਝ ਰਹੇ? ਸਾਧ ਸੰਗਤ, ਜਸਟਿਨ ਟਰੂਡੋ ਵਰਗਿਆਂ ਨੂੰ ਦੀਦਾਰੇ ਹੋਏ, ਉਹਨਾਂ ਦੀ ਕਿਸਮਤ ਉਹਨਾਂ ਨਾਲ ਹੈ। ਸਾਡੇ ਕੋਲ ਤਾਂ ਕਰੋੜਾਂ ਤੋਂ ਵੀ ਉੱਪਰ ਦਾ ਖਜ਼ਾਨਾ ਪਿਆ ਪਿਆਰਿਓ, ਅਰਬਾਂ ਖਰਬਾਂ ਤੋਂ ਵੀ ਉੱਪਰ ਦਾ ਖਜ਼ਾਨਾ ਪਿਆ। ਅਸੀਂ ਇਸ ਗੱਲ ਦੀ ਕਦਰ ਕਰੀਏ, ਸਮਝੀਏ, ਉਸ ਗੱਲ ਨੂੰ ਸਮਝੀਏ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਹੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਚੀਜ਼ ਨੂੰ ਜਿਹੜਾ ਜ਼ਰੂਰ ਅਸੀਂ ਸਮਝ ਕੇ ਚੱਲੀਏ। ਮੈਂ ਕਹਿੰਦਾ ਖਜ਼ਾਨਾ ਖਜ਼ਾਨਾ ਸਾਨੂੰ ਹੋਰ ਵੀ ਵਧੀਆ ਮਿਲੇਗਾ ਜੇਕਰ ਅਸੀਂ ਇਸ ਇਹਨਾਂ ਬਚਨਾਂ ਨੂੰ ਇਹ ਮੰਨ ਲਈਏ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਸਾਡੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਬਚਨ ਨੇ ਭਾਈ, ਇਹ ਮੰਨ ਕੇ ਚੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।